ਗੁੱਡ ਮਾਰਨਿੰਗ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਆਪਣੇ ਆਹ ਜਿਹੜੇ ਪਿਆਜ਼ ਆ, ਇਹ ਵੀ ਚੱਲ ਪਏ ਆ, ਹਰੀਆਂ ਮਿਰਚਾਂ, ਪਿਆਜ਼। ਚਲੋ ਹੁਣ ਇੱਥੇ ਤੋੜ ਕੇ ਨੇੜੇ ਇੱਥੇ ਚਟਣੀ ਕੁੱਟ ਲਿਆ ਕਰਾਂਗੇ, ਦਾਲ ਸਬਜ਼ੀ 'ਚ ਪਾ ਲਿਆ ਕਰਾਂਗੇ। ਵੈਸੇ ਤਾਂ ਉੱਥੇ ਵੀ ਲਾਏ ਆ ਤੇ ਪਰ ਇੱਥੇ ਵੀ ਕੋਲੇ ਲਾਏ ਆ ਘਰੇ। ਤੇ ਇੱਧਰ ਅੱਜ ਆਪਾਂ ਧਰ ਲਾਂਗੇ ਛੋਲਿਆਂ ਦੀ ਦਾਲ ਚੁੱਲ੍ਹੇ ਤੇ। ਅੱਗ ਮੈਂ ਮਚਾਤੀ ਆ, ਮੱਚੀ ਜਾਂਦੀ ਆ। ਤੇ ਇੱਧਰ ਦਾਲ ਆ, ਪਹਿਲਾਂ ਪਾਣੀ ਜਦੋਂ ਗਰਮ ਹੋ ਗਿਆ ਉਦੋਂ ਇਹਦੇ ਵਿੱਚ ਦਾਲ ਪਾਉਂਗੀ। ਅੱਜ ਮੈਂ ਕਿਹਾ ਚੁੱਲ੍ਹੇ ਤੇ ਧਰਦੇ ਆ ਛੋਲਿਆਂ ਦੀ ਦਾਲ। ਮੈਂ ਲੂਣਦਾਨੀ ਵੀ ਲਿਆਂਦੀ, ਵਿੱਚ ਸਾਰਾ ਮਿਰਚ ਮਸਾਲਾ ਪਾ ਦਾਂਗੇ ਤੇ ਬਾਕੀ ਹਰੀ ਮਿਰਚ ਤੇ ਲਸਣ, ਅਦਰਕ ਤੇ ਉਹ ਬਾਅਦ 'ਚ ਆਪਾਂ ਪਾਵਾਂਗੇ। ਤੇ ਪਿਆਜ਼ ਦਾ ਲਾਵਾਂਗੇ ਤੜਕਾ, ਟਮਾਟਰ ਤੇ ਪਿਆਜ਼ ਦਾ। ਮੱਚ ਪਈ ਆਪਣੀ ਅੱਗ। ਆਹ ਗਮਲੇ ਫਿਰ ਮੈਂ ਚੁੱਕ ਕੇ ਇੱਧਰ ਕਰਤੇ, ਮੈਂ ਕਿਹਾ ਸੇਕ ਲੱਗੂਗਾ ਬਾਅਦ 'ਚ, ਚਲ ਉੱਪਰ ਰੱਖ ਦਾਂਗੇ। ਤੇ ਹੁਣ ਮੈਂ ਸਟੈਂਡ ਤੇ ਪਾਉਣ ਲੱਗੀ ਹਾਂ ਕੱਪੜੇ। ਮਸ਼ੀਨ ਚਲਾਈ ਸੀ, ਜਰਾਬ ਥੱਲੇ ਡਿੱਗ ਪਈ। ਉਹ ਮਾਮਾ ਭਾਂਜਾ ਬੈਠੇ ਚਾਹ ਪੀ ਜਾਂਦੇ ਆ। ਚਾਹ ਪੀ ਲਈ ਹਰਚੰਦ? ਫੋਨ ਆਇਆ ਵਾ ਇੰਡੀਆ ਤੋਂ, ਗੱਲਾਂ ਕਰੀ ਜਾਂਦਾ। ਸ਼ਾਨੇ ਦੀ ਤਿਆਰੀ ਆ ਬਿਲਕੁਲ ਸਕੂਲ ਜਾਣ ਦੀ।
ਤਾਰ ਲੈ।
ਆਪਾਂ ਥੱਲੇ ਉਹ ਮੈਟ ਜਿਹਾ ਵਿਛਾ ਲੈਣਾ ਸੀ ਹਨਾ, ਉਹ ਕਾਹਤੇ ਰੱਖਾਂ? ਹਜੇ ਹੁਣ ਹੌਲੀ ਹੌਲੀ ਸਮਾਨ ਸਾਰਾ ਇਕੱਠਾ ਹੋਊਗਾ। ਹਾਂ, ਫਿਰ ਤੂੰ ਰੋਟੀ ਖਾ ਕੇ ਨਹਾਉਣਾ ਕਿ ਪਹਿਲਾਂ?
ਪਹਿਲਾਂ ਨਹਾ ਲੈਣਾ ਥੱਲੇ।
ਨਾ, ਨਹਾਇਆ ਫਿਰ। ਮੈਂ ਕਿਤੇ ਉਹਦਾ ਮਾਮਾ ਲੱਗੇ ਹੁਣ ਖਾਣ ਰੋਟੀ, ਗਾਜਰਾਂ ਦੀ ਸਬਜ਼ੀ ਆ। ਮੈਂ ਚੁੱਲ੍ਹੇ ਤੇ ਲਾਈ ਜਾਂਦੀ ਹਾਂ ਕਿਉਂਕਿ ਮੇਰੇ ਭਰਾ ਨੇ ਹੁਣ ਜਾਣਾ ਕਮੂਨੇ, ਪੇਪਰਾਂ ਦੇ ਡਾਕੂਮੈਂਟ ਦੇ ਕੰਮ। ਤੇ ਆ ਗਈ ਨਾਲ ਚਟਣੀ ਚਿੱਬੜਾਂ ਦੀ, ਜਿਹੜੀ ਆਪਾਂ ਕੱਲ੍ਹ ਬਣਾਈ ਸੀਗੀ। ਤੇ ਮੈਂ ਵੀ ਹੁਣ ਰੋਟੀ ਲਾ ਕੇ ਇੱਥੇ ਹੀ ਖਾ ਲੈਣੀ ਆ। ਬਾਕੀ ਮੈਂ ਰੋਟੀ ਲਾ ਕੇ ਇੱਥੇ ਹੀ, ਪੀੜ੍ਹੀ ਵੀ ਇੱਥੇ ਖੜ੍ਹੀ ਕਰਤੀ, ਚੱਕ ਲਾ। ਤੇ ਦਾਲ ਮੈਂ ਕਿਹਾ ਚਲ ਪਈ ਰਹਿਣ ਦੇ, ਇੱਥੇ ਕਿਹੜਾ ਕੋਈ ਆਉਂਦਾ ਵਾ।
ਇਹ ਚੁੱਲ੍ਹੇ ਤੇ ਪਈ ਰਹੂਗੀ, ਕਿਹੜਾ ਕੋਈ ਬਿੱਲੀ ਬੁੱਲੀ ਇੱਧਰ ਨਹੀਂ ਆਉਂਦੀ ਗੀ, ਕਿਉਂਕਿ ਕੰਧਾਂ ਉੱਚੀਆਂ ਵਾ। ਤੇ ਬਾਕੀ ਆਪਣੇ ਗੰਢੇ ਵੀ ਤੁਰ ਪਏ ਆ, ਮਿਰਚਾਂ ਵੀ। ਦੁਪਹਿਰ ਖਿੜੀ ਨੇ ਬਹੁਤ ਸੋਹਣੇ ਫੁੱਲ ਕੱਢ ਲਏ। ਬਸ ਓਨਾ ਟਾਈਮ ਹੀ ਹੈ ਜਦੋਂ ਇੱਧਰ ਮਿਸਤਰੀ ਨੇ ਕੰਮ ਕਰਨਾ ਹੋਇਆ ਤੇ ਉਦੋਂ ਸ਼ਾਇਦ ਪੱਟਣਾ ਪਊਗਾ ਸਾਰਾ ਕੁਛ। ਇੱਥੇ ਆਪਣਾ ਗੁਲਾਬ ਲਾਇਆ ਹੋਇਆ ਵੱਡੇ ਗਮਲੇ 'ਚ ਤੇ ਵਿੱਚੇ ਪੁਦੀਨਾ ਤੇ ਇੱਕ ਮਿਰਚ ਦਾ ਬੂਟਾ, ਪੁਦੀਨਾ ਵੀ ਤੁਰ ਪਿਆ। ਆਹ ਮੁੰਡਾ ਲੱਗਾ ਹੁਣ ਸਾਡਾ ਬੂੰਦੀ ਪਾਉਣ, ਨਾਲ ਮੰਮੀ ਨਾਲ ਗੱਲਾਂ ਕਰੀ ਜਾਂਦਾ। ਹਰੀਆਂ ਮਿਰਚਾਂ ਪਾਈਆਂ?
ਹਾਂ, ਹਰੀਆਂ ਮਿਰਚਾਂ, ਗੰਢੇ, ਕਾਲੀ ਮਿਰਚ ਦੀ।
ਹਰੀਆਂ ਪਿਆਜ਼। ਮੇਰੀ ਚਾਹ ਬਣੀ ਪਈ ਆ, ਹੁਣ ਚਾਹ ਪੀ ਕੇ ਜਾਣਾ ਕੰਮ ਤੇ। ਤੇ ਅੱਜ ਜਸਵੀਰ ਨੇ ਵੀ ਜਾਣਾ ਕੰਮ ਤੇ 1:30 ਵਜੇ। ਉਧਰੋਂ ਆਇਆ ਸੀ, ਹੁਣ ਅਰਬੀ ਚੀਰਨ ਲਾਤਾ ਇਹਨੂੰ।
ਸਿਮਰਨ, ਥਾਲ ਕਿੱਥੇ ਆ ਜਿਹੜੇ ਆਪ ਪਾਉਂਦੀਆਂ ਨੇ?
ਆ ਪਿਆ ਬਾਹਰ ਟੋਕਰਾ ਭਾਂਡਿਆਂ ਵਾਲਾ, ਲੈ ਹੀ ਜਾ ਅੰਦਰ।
ਤੇ ਹੁਣ ਧੁੱਪ ਲਵਾਉਣ ਲਾਤੀ ਨਾ?
ਨਹੀਂ ਨਹੀਂ, ਮੈਂ ਇਹ ਬਾਹਰ ਹੀ ਭਾਂਡੇ ਧੋ ਲਏ ਸੀ ਤੇ ਇੱਥੇ ਰੋਟੀ ਲਾ ਲਈ ਸੀ।
ਅੱਛਾ।
ਹਾਂ।
ਇਹ ਸਹੀ ਹੈ ਮਸ਼ੀਨ ਨਾਲ।
ਨਹੀਂ ਨਹੀਂ, ਮਸ਼ੀਨ 'ਚ ਨਹੀਂ ਮੈਂ ਹਰਦਮ ਪਾਉਂਦੀ ਭਾਂਡੇ। ਉਹ ਤਾਂ ਮੈਂ ਕਦੇ ਕਦਾਈ ਆਣਾ ਸਰਦੇ
ਮਸ਼ੀਨ ਐਵੇਂ ਨਹੀਂ ਸਿਮਰਨ ਚਲਾਉਂਦੀ ਮੇਰੇ ਹਿਸਾਬ ਨਾਲ ਤਾਂ, ਨਹੀਂ ਤਾਂ ਜ਼ਿਆਦਾ ਬਿੱਲ ਬੁੱਲ ਆਉਂਦਾ।
ਬਿੱਲ ਦੀ ਗੱਲ ਨਹੀਂ ਸੋ, ਫਿਰ ਪਹਿਲਾਂ ਮੈਨੂੰ ਆਏਂ ਹੁੰਦਾ ਵੀ ਪਹਿਲਾਂ ਭਾਂਡੇ ਪਾਉਣੇ, ਫਿਰ ਕੱਢਣੇ, ਫਿਰ ਇਦੋਂ ਤਾਂ ਮੈਂ ਚੁੱਕਦੀ ਆਂ, ਚੁੱਕਦੀ ਆਂ।
ਮੇਰਾ ਫੋਨ ਚੱਕ ਲਈ, ਬਾਪੂ ਦਾ ਫੋਨ।
ਉਹ ਮੰਮੀ ਦਾ ਚੱਲੀ ਜਾਂਦਾ। ਚੱਲ ਮੈਂ ਚਾਹ ਪੀਵਾਂ, ਮੇਰੇ ਤਾਂ ਟਾਈਮ ਹੋ ਗਿਆ, 10 ਵੱਜ ਗਿਆ।
ਕੀ ਚਾੜ੍ਹਿਆ ਅੱਜ, ਕੀ ਧਰਿਆ?
ਦਾਲ ਬਣਾਈ ਸੀ ਕੱਲ੍ਹ ਮੰਮੀ ਚੁੱਲ੍ਹੇ ਤੇ। ਦਿਖਾਈਂ ਜਸਵੀਰ ਦਾਲ।
ਅੱਛਾ, ਅੱਛਾ।
ਛੋਲਿਆਂ ਦੀ ਬਾਹਲੀ ਸਵਾਦ ਬਣੀ, ਤੜਕਾ ਅੰਦਰ ਲਾ ਲਿਆ ਸੀ। ਹੁਣ ਨਾਲ ਦਾਲ ਥੋੜ੍ਹੀ ਲੱਗੀ, ਇਹਨਾਂ ਨੇ ਬੂੰਦੀ ਪਾ ਲਈ।
ਮੰਮੀ ਦਾ ਫੋਨ ਆਇਆ।
ਕਹਿੰਦਾ ਬਾਲਣ ਕਿੱਥੋਂ ਲਿਆਂਦਾ? ਇੱਥੇ ਬਾਲਣ ਬਥੇਰਾ।
ਬਾਲਣ ਤਾਂ ਇਹ ਲਿਆਉਂਦੇ ਆ ਉੱਧਰੋਂ ਕੰਮ ਤੋਂ, ਦੋ ਬੋਰੀਆਂ ਭਰੀਆਂ ਪਈਆਂ, ਇੱਕ ਇਹ, ਇੱਕ ਉਹ। ਗੰਢੇ ਕੁੱਟ।
ਅੱਧੇ ਤਾਂ ਗੁੱਡ ਵੀ ਦਿੱਤੇ।
ਉਹ ਘਾਈ ਜਿਹੀ ਸਾਰੀ ਕੱਢ ਕੇ ਤੇ ਲਿਫਾਫੇ 'ਚ ਪਾ ਲਈਂ, ਇਹ ਲਿਫਾਫੇ ਜਿਹੇ 'ਚ ਜਾਂ ਡਸਟਬਿਨ 'ਚ ਸੁੱਟ।
ਕੀ?
ਉਹ ਘਾਈ ਜਿਹੀ ਕਿ ਵਿੱਚੇ ਸੁੱਟ ਦੇਣੀ, ਆਪੇ ਮੱਚ ਜੂ।
ਹਾਂ, ਇਹ ਮੱਚ ਜਾਣੀ ਧੁੱਪ ਨਾਲ ਮੇਰੇ ਹਿਸਾਬ ਨਾਲ।
ਮੱਚ ਜਾਣੀ।
ਤਾਂ ਹੀ ਪਾਣੀ ਨਹੀਂ ਨਾ ਲਾਉਣਾ ਹਜੇ।
ਆਹੋ।
ਪਾਣੀ ਇਹਨੂੰ।
ਚੱਲ ਠੀਕ ਆ, ਮੈਂ ਤਾਂ ਜਾਨੀ ਆ ਫਿਰ, ਓਕੇ।
ਚੰਗਾ।
ਲਈ ਹੁਣ ਕੰਮ ਤੇ। ਮੈਂ ਬਣਾ ਲਈ ਚਾਹ ਤੇ ਇੱਕ ਬੰਦਾ ਸਾਡਾ ਅੱਜ ਗੰਢੇ ਗੁੱਡੀ ਜਾਂਦਾ। ਡਿਊਟੀਆਂ ਫਿਰ ਅੱਡੋ ਅੱਡ ਸਾਰਿਆਂ ਦੀਆਂ। ਇਹ 5 ਕੁ ਮਿੰਟ ਲੇਟ ਹੀ ਆ ਵੈਸੇ ਤਾਂ।
ਮੈਂ ਲੇਟ ਹੀ ਜਾਂਦੀ।
ਚਲੋ ਠੀਕ ਆ ਭੈਣੇ, ਪਹੁੰਚੋ। ਆਹ ਬੰਦਾ ਸਾਡਾ ਗੰਢੇ ਕੁੱਟ ਰਿਹਾ। ਚਾਹ ਵੀ ਆ ਗਈ ਸਰਾਣੇ, ਪਰ ਇਹ ਫੋਨ ਤੇ ਆ, ਕੰਮ ਥੋੜ੍ਹਾ ਜਿਹਾ ਘੱਟ ਕਰਦਾ।